ਸਰ, ਇਹ ਬੁਰਜ ਦਾ ਜਿਹੜਾ ਕਤਲ ਦਾ ਮਾਮਲਾ ਸੀ, ਕੀ ਮਾਮਲਾ ਕੀ ਸੀ ਜੀ?
ਇਹ ਸਾਨੂੰ ਮਿਤੀ ਜਿਹੜੀ ਹੈਗੀ ਹੈ ਤਿੰਨ ਸਤੰਬਰ ਨੂੰ ਹਰਮਨਦੀਪ ਕੌਰ ਪਤਨੀ ਚਾਨਣ ਸਿੰਘ ਵਾਸੀ ਰਾਣੀਆਂ ਵਾਲਾ ਜ਼ਿਲ੍ਹਾ ਸਰਸਾ ਨੇ ਥਾਣੇ ਸਾਡੇ ਕਬਰ ਵਾਲੇ ਆ ਕੇ S H O sub inspector Deepika Rani ਨੂੰ ਆ ਕੇ ਇਤਲਾਹ ਦਿੱਤੀ ਸੀ ਕਿ ਉਹਦਾ ਲੜਕਾ ਸ਼ਿੰਦਰਪਾਲ ਸਿੰਘ, ਜਿਹਦੀ ਉਮਰ ਕਰੀਬ ਤੀਹ ਸਾਲ ਹੈ, ਜੋ ਕਿ ਮਮਤਾ ਰਾਣੀ ਦੇ ਨਾਲ ਸ਼ਾਦੀਸ਼ੁਦਾ ਸੀਗਾ, ਪੰਜ ਕੁ ਸਾਲ ਹੋਏ ਸੀ ਵਿਆਹ ਹੋਏ ਨੂੰ ਔਰ ਉਹਦੇ ਇੱਕ ਬੱਚਾ ਵੀ ਹੈ ਚਾਰ ਕੁ ਸਾਲ ਦਾ, ਸਾਢੇ ਤਿੰਨ ਚਾਰ ਸਾਲ ਦਾ ਬੱਚਾ ਹੈ। ਔਰ ਮਮਤਾ ਰਾਣੀ ਨੇ ਜਿਹੜੇ ਪ੍ਰੇਮ ਸੰਬੰਧਾਂ 'ਤੇ ਚੱਲਦੇ ਆ, ਜਿਹੜੀ ਇਕੱਤੀ ਅੱਠ ਦੀ ਤਰੀਕ ਨੂੰ, ਇਕੱਤੀ ਅਗਸਤ ਨੂੰ ਰਾਤ ਨੂੰ ਜਿਹੜਾ ਸਮੇਂ ਆਪਣੇ ਪ੍ਰੇਮੀ ਨੂੰ ਬੁਲਾ ਕੇ ਜਿਹੜਾ ਉਹਨੂੰ ਕੁੱਟਮਾਰ ਕਰਕੇ ਅਤੇ ਚੁੰਨੀ ਦੇ ਨਾਲ ਗਲ ਘੁੱਟ ਕੇ ਉਹਦਾ ਕਤਲ ਕਰ ਦਿੱਤਾ ਸੀ ਔਰ ਕਤਲ ਕਰਕੇ ਉਹਦਾ ਸੰਸਕਾਰ ਵੀ ਕਰਤਾ ਸੀ ਔਰ ਤਿੰਨ ਤਰੀਕ ਨੂੰ ਉਹਦੇ ਫੁੱਲ ਚੁਗਣ ਲੱਗੇ ਸੀ। ਫੁੱਲ ਚੁਗਣ 'ਤੇ ਜਦੋਂ ਸ਼ਿੰਦਰਪਾਲ ਕੌਰ ਨੂੰ ਇਹਦੇ murder ਬਾਰੇ ਪਤਾ ਲੱਗਿਆ ਤਾਂ ਉਹਨੇ ਸਾਡੇ ਥਾਣੇ ਕਬਰਵਾਲਾ ਇਤਲਾਹ ਦਿੱਤੀ। ਇਤਲਾਹ ਦੇਣ 'ਤੇ ਅਸੀਂ ਜਿਹੜਾ ਮੁਕੱਦਮਾ ਨੰਬਰ ਉਣਾਨਵੇਂ ਮਿਤੀ ਤਿੰਨ ਨੌ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ ਦੋ ਸੌ ਅਠੱਤੀ ਤਿੰਨ ਪੰਜ ਬੀ ਐਨ ਐਸ ਐਕਟ ਥਾਣਾ ਕਬਰਵਾਲਾ ਦਰਜ ਰਜਿਸਟਰ ਕਰਕੇ ਅਤੇ ਅਸੀਂ ਜਿਹੜੀ ਹੈਗੀ ਹੈ ਉਹਦੀ ਮਰਨ ਵਾਲੀ ਸ਼ਿੰਦਰਪਾਲ ਦੀ ਘਰ ਵਾਲੀ ਹੈ ਮਮਤਾ ਰਾਣੀ ਅਤੇ ਉਹਦਾ ਪ੍ਰੇਮੀ ਹੈ ਧਰਮਿੰਦਰ ਸਿੰਘ ਪੁੱਤਰ ਰਾਜਾ ਸਿੰਘ ਔਰ ਇੱਕ ਉਹਦਾ ਚਾਚੇ ਦਾ ਮੁੰਡਾ ਹੈਗਾ ਵਰਿੰਦਰ ਸਿੰਘ ਪੁੱਤਰ ਵਜ਼ੀਰ ਸਿੰਘ, ਇਹ ਦੋਨੋਂ ਜਾਣੇ ਢਾਬਾ ਕੋਕਰੀਆਂ ਥਾਣਾ ਸਦਰ ਅਬੋਹਰ ਦੇ ਰਹਿਣ ਵਾਲੇ ਆ। ਅਤੇ ਕਰੀਬ ਸਾਲ ਡੇਢ ਸਾਲ ਤੋਂ ਜਿਹੜੀ ਮਮਤਾ ਰਾਣੀ ਹੈ ਇਹ ਇਹਦੇ ਧਰਮਿੰਦਰ ਦੇ ਰਿਲੇਸ਼ਨ ਦੇ ਵਿੱਚ ਸੀ ਅਤੇ ਉਹਨੇ ਇਹਦੀ ਕਿਤੇ ਹਫ਼ਤਾ ਪਹਿਲਾਂ ਕੁੱਟਮਾਰ ਕੀਤੀ ਸੀ। ਉਹਨੇ ਆਪਣੇ ਪ੍ਰੇਮੀ ਧਰਮਿੰਦਰ ਨੂੰ ਦੱਸਿਆ ਅਤੇ ਉਸਨੇ ਆਪਣੇ ਚਾਚੇ ਦੇ ਮੁੰਡੇ ਨਾਲ ਆ ਕੇ ਇਕੱਤੀ ਅੱਠ ਇਕੱਤੀ ਅਗਸਤ ਦੀ ਰਾਤ ਪਹਿਲਾਂ ਉਹਦੀ ਘਰੇ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਜਿਹੜਾ ਉਹਦਾ ਚੁੰਨੀ ਦੇ ਨਾਲ ਗਲ ਘੁੱਟ ਕੇ ਉਹਦੀ ਜਿਹੜੀ ਹੈਗੀ ਆ ਮੌਤ ਕਰ ਦਿੱਤੀ ਸੀ, ਉਹਨੂੰ ਮਾਰ ਦਿੱਤਾ ਸੀਗਾ। ਉਸ 'ਤੇ ਜਿਹੜਾ ਹੈਗਾ ਅਸੀਂ ਪਰਚਾ ਦਰਜ ਰਜਿਸਟਰ ਕਰਕੇ ਤਿੰਨਾਂ ਨੂੰ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਔਰ ਇਹਨਾਂ ਕੋਲੋਂ ਮੋਟਰਸਾਈਕਲ ਔਰ ਜਿਸ ਚੁੰਨੀ ਨਾਲ ਉਹਦਾ ਗਲ ਘੁੱਟ ਕੇ ਕਤਲ ਕੀਤਾ ਸੀ ਉਹ ਚੁੰਨੀ ਬਰਾਮਦ ਕਰ ਲਈ ਹੈ ਅਤੇ ਅੱਜ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ।
ਕੀ ਇਹਨਾਂ ਦੇ ਕੋਈ ਬੱਚੇ ਵੀ ਨੇ?
ਬੱਚੇ ਹੈ, ਜਿਹੜਾ ਦੋਸ਼ੀ ਧਰਮਿੰਦਰ ਹੈ ਉਹ ਵੀ ਸ਼ਾਦੀਸ਼ੁਦਾ ਹੈ, ਉਹਦੇ ਵੀ ਇੱਕ ਦੋ ਢਾਈ ਸਾਲ ਦਾ ਬੱਚਾ ਹੈ ਔਰ ਜਿਹੜਾ ਬੰਦਾ ਮ੍ਰਿਤਕ ਹੈ ਸ਼ਿੰਦਰਪਾਲ ਸਿੰਘ, ਉਹਦੇ ਵੀ ਇੱਕ ਸਾਢੇ ਤਿੰਨ ਚਾਰ ਸਾਲ ਦਾ ਇੱਕ ਬੱਚਾ ਹੈਗਾ।
ਕੀ ਮਤਲਬ ਕੋਈ ਐਕਸ਼ਨ ਧਾਰਾ ਵਗੈਰਾ?
ਧਾਰਾ ਅਸੀਂ ਇਹਦੇ ਵਿੱਚ ਇੱਕ ਸੌ ਤਿੰਨ ਇੱਕ ਦੋ ਸੌ ਅਠੱਤੀ ਤਿੰਨ ਪੰਜ ਬੀ ਐਨ ਐਸ ਐਕਟ ਦੇ ਤਹਿਤ ਥਾਣਾ ਕਬਰਵਾਲਾ ਪਰਚਾ ਦਰਜ ਰਜਿਸਟਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ।